ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਵੈੜ ਆ ਗਈ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀ ਆ। ਤਾਂ ਵੀਰੇ ਵੀਡੀਓ ਐਂਡ ਤਾਈਂ ਜਰੂਰ ਵੇਖਿਓ ਜੀ, ਰੇਟ ਵੀ ਵੀਰ ਦਾ ਬਿਲਕੁਲ ਜਾਇਜ਼ ਆ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਸਭ ਕਿਰਪਾ ਜੀ ਮਹਾਰਾਜ ਦੀ। ਬਾਕੀ ਭਾਜੀ ਕ- Kuljinder Dairy Farm ਵੇਖਣ ਵਾਲਿਆਂ ਨੂੰ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਆਪਣੀ ਵੀਰ ਜੀ ਪਹਿਲੀ ਵੀਡੀਓ ਆ ਚੈਨਲ ਤੇ।
ਹਾਂਜੀ।
ਇਹ ਉਦਾਂ ਭਾਜੀ ਕੋਈ ਤ- ਤਿੰਨ ਚਾਰ ਵੈੜਾਂ ਲੈ ਕੇ ਪਾਉਣੀਆਂ ਸੀ, ਤੇ ਚਲੋ ਆਪਣੇ ਸ- ਮੇਲ ਹੋ ਗਏ ਕਿ ਆਪਾਂ ਆਉਣ ਲੱਗੇ ਆਉਂਦੇ ਆ ਤੇ ਤੁਹਾਨੂੰ ਸੱਦ ਲਿਆ, ਚਲੋ ਬਣਾ ਦਿਓ ਵੀਡੀਓ ਆਪਣੀ।
ਹਾਂਜੀ ਬਿਲਕੁਲ ਬਿਲਕੁਲ ਵੀਰੇ, ਹਾਂ ਬਿਲਕੁਲ ਜੀ।
ਹਾਂਜੀ ਹਾਂਜੀ।
ਤਾਂ ਬਾਕੀ ਵੀਰੇ ਆਪਣਾ ਨਾਮ ਦੱਸਿਓ।
ਨਾਂ ਭਾਜੀ ਜੁਗਰਾਜ ਸਿੰਘ ਜੀ, ਪਿੰਡ ਭਾਜੀ ਸਪਰਾ ਕੋਠੀ ਆ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ ਜੀ।
ਹਾਂਜੀ। ਠੀਕ ਹੈ ਜੀ।
ਨੰਬਰ ਭਾਜੀ ਸਤੱਤਰ ਦਸ ਚੁਹੱਤਰ ਛੱਬੀ ਉਨੱਤੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਕਿਵੇਂ ਆਪਣੇ ਇੱਧਰ ਕਲਾਨੌਰ ਏਰੀਏ 'ਚ ਪਸ਼ੂ ਦਾ ਰੇਟ ਹਮੇਸ਼ਾ ਹੀ ਜਾਇਜ਼ ਮੰਨਿਆ ਜਾਂਦਾ ਹਨਾ?
ਬਿਲਕੁਲ ਜਾਇਜ਼ ਹੀ ਆ ਭਾਜੀ, ਬਿਲਕੁਲ ਜਾਇਜ਼ ਹੀ ਹੁੰਦਾ ਵਾ।
ਬੜੇ ਵੀਰ ਖਰੀਦ ਕਰਦੇ ਆ ਤੁਹਾਡੇ ਕੋਲ, ਵਪਾਰੀ ਵੀਰ ਹਨਾ?
ਹਾਂ ਹਾਂਜੀ ਹਾਂਜੀ, ਸਾਰੇ ਵੀਰ ਜੀ ਕਰਦੇ ਆ। ਇੱਧਰ ਅਜਨਾਲਾ ਹੋ ਗਿਆ, ਡੇਰਾ ਬਾਬਾ ਨਾਨਕ ਹੋ ਗਿਆ, ਫਤਿਹਗੜ੍ਹ ਚੂੜੀਆਂ ਹੁੰਦਾ, ਇੱਧਰ ਹੀ ਮਾਲ ਭਾਜੀ ਜਾਂਦਾ ਵਾ।
ਹਾਂਜੀ ਬਿਲਕੁਲ।
ਹਾਂਜੀ, ਜਾਇਜ਼ ਜਾਇਜ਼ ਭਾਜੀ।
ਹਾਂ, ਪਸ਼ੂ ਦਾ ਰੇਟ ਜਾਇਜ਼ ਹੁੰਦਾ ਵਾ। ਤੇ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਵੀਡੀਓ ਐਂਡ ਤਾਈਂ ਹੁਣ ਜ਼ਰੂਰ ਵੇਖ ਲਿਓ ਆ, ਵੈੜ ਬਾਰੇ ਸਾਰੀ ਡਿਟੇਲ ਵੀਰ ਦੱਸ ਦਿੰਦਾ ਹੀ ਆ।
ਹਾਂਜੀ ਹਾਂਜੀ।
ਉਹਦਾ ਵੀਰਾ ਕਹਿੰਦਾ ਪਸ਼ੂ ਦੇ ਤਿੰਨ ਚੋਵਾਂ ਦੀ ਪਾਉਣੀ ਸੀ ਵੀਡੀਓ, ਚਲੋ ਫਿਲਹਾਲ ਇੱਕ ਆ, ਪਰ ਇੱਕ ਹੀ ਵੀਰੇ ਹੀਰਾ।
ਉੱਦਾਂ ਉਹ ਤੇ, ਅਹ, ਤੁਸੀਂ ਲਾਗੇ ਆ ਗਏ, ਤੁਹਾਨੂੰ ਫੋਨ ਕਰ ਲਿਆ, ਚਲੋ ਮੇਲ ਹੋ ਗਏ ਆਪਣੇ।
ਬਿਲਕੁਲ ਮੇਲ ਹੋ ਗਿਆ ਬਿਲਕੁਲ।
ਉੱਦਾਂ ਕੋਈ ਚਾਰ ਪੰਜ ਲੈ ਕੇ ਵੀਡੀਓ ਚ ਪਾਉਣੀ ਸੀ। ਬਾਕੀ ਭਾਜੀ ਖੀਰੀ ਵੱਛੀ ਆ ਪਹਿਲਣ।
ਬਿਲਕੁਲ ਜੀ। ਖੀਰੀ ਵਛੀ ਹਨਾ,
ਹਾਂਜੀ ਹਾਂਜੀ, ਖੀਰੀ ਵੱਛੀ ਆ ਪਹਿਲਣ ਆ, ਪਹਿਲਾ ਸੂਆ ਤਾਂ ਅਜੇ ਦਿਨ ਭਾਜੀ ਦਸ ਲੈਂਦੀ ਆ, ਗੂੰਦ ਆਉਂਦੀ ਆ ਵੱਛੀ।
ਪਹਿਲਾ ਸੂਆ, ਗੂੰਦ ਹੁੰਦੀ ਆ ਬਿਲਕੁਲ।
ਹਾਂਜੀ ਹਾਂਜੀ, ਤੇ ਸ਼ਹਿਦ ਹੀ ਆਉਣ ਡਿਆ ਵੱਛੀ ਦੇ।
ਤੇ ਬਿਲਕੁਲ ਥੱਲੇ ਵੀ ਲੋਲੀ ਪੋਲੀ ਆ ਵੀਰੇ, ਬਣੂ ਬਹੁਤ ਹਨਾ।
ਹਾਂ, ਲੋਲੀ ਪੋਲੀ ਆ। ਹਾਂਜੀ ਹਾਂਜੀ ਹਾਂਜੀ।
ਥਾਨ ਗੁਲਾਬੀ ਆ ਗਿਆ, ਕਿਆ ਬਾਤ।
ਦੰਦ ਗੁਲਾਬੀ ਆ ਗਿਆ ਭਾਜੀ, ਅਜੇ ਦਿਨ ਕੱਢਦੀ ਵੱਛੀ। ਬਾਕੀ ਭਾਜੀ ਡਰਦੀ ਆ, ਕੱਲੀ ਵੱਛੀ ਆ ਨਾ, ਬਾਕੀ ਤਿੰਨ ਚਾਰ ਗਾਵਾਂ ਹੋਣ ਲੱਗ ਫਿਰ ਡੰਗਰ ਬੱਝੇ ਤਾਂ ਗੱਲ ਹੋਰ ਹੋ ਜਾਂਦੀ ਆ।
ਹਾਂਜੀ ਬਿਲਕੁਲ ਬਿਲਕੁਲ ਜੀ। ਤਾਂ ਵੀਰੇ ਕਿਵੇਂ ਥਣ ਥੁਣ ਹੋਣ ਤੋਂ ਬਹੁਤ ਚੰਗਾ ਲੱਗਾ ਵਛੀ ਨੂੰ, ਤੇ ਕੱਦ ਕਾਠ ਵੀ ਬਹੁਤ ਸੋਹਣਾ ਹਨਾ।
ਹਾਂਜੀ ਹਾਂਜੀ ਹਾਂਜੀ। ਭਾਜੀ ਬਾਕੀ ਵਾਟ ਵਾਲਾ ਥਾਣ ਆ। ਹਾਂਜੀ ਹਾਂਜੀ, ਕੱਲਾ ਕੱਲਾ ਥਾਣ ਆ ਭਾਜੀ, ਨੋਕ ਵਾਲਾ, ਵਿਰਲਾ ਵਿਰਲਾ ਦੇ ਥਾਣ ਲੱਗਾ ਵਾ, ਵਿਰਲਾ ਵਿਰਲਾ ਤੇ ਵੇਖੋ ਤੁਸੀਂ।
ਤਾਂ ਬਣੂ ਬਣੂ ਬਹੁਤ ਵੀਰੇ ਹਨਾ। ਠੀਕ ਹੈ ਜੀ। ਵਿਰਲਾਂ ਦੇ ਥਾਣਾ, ਸੋਹਣੀ ਵਛੀ ਆ।
ਹਾਂਜੀ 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 ਹਾਂਜੀ।
ਤਾਂ ਹਾਂ ਹਾਂ ਹਾਂਜੀ ਵਿਖਾ ਦਿਓ ਬਿਲਕੁਲ।
ਬਾਕੀ ਭਾਜੀ ਮੂੰਹ ਦੀ ਖੀਰੀ ਆ, ਤੁਹਾਨੂੰ ਵਿਖਾ ਦਿੰਦੇ ਆ।
ਤਾਂ ਵੇਖੋ ਵੀਰਿਓ,
ਦੋ ਦਾ ਇੱਕੋ ਦੰਦ ਭੰਨਿਆ ਭਾਜੀ, ਵੇਖ ਲਓ।
ਕਿਆ ਬਾਤ ਹੈ ਜੀ, ਬਹੁਤ ਚੰਗੀ ਵੈੜ ਆ, ਚੰਗੀ ਵਛੀ ਆ ਜੀ।
ਹਾਂਜੀ ਹਾਂਜੀ। ਸ਼ੈੱਡ ਚੋਂ ਲਈ ਹੈ ਭਾਜੀ ਵੈੜ। ਇਹਦੀ ਮਾਂ ਨੇ ਤੀਹ ਬੱਤੀ ਕਿਲੋ ਦਾ ਰਿਕਾਰਡ ਰਿਹਾ ਵਾ।
ਅੱਛਾ, ਤੀਹ ਤੋਂ ਬੱਤੀ ਲੀਟਰ ਰਿਹਾ।
ਹਾਂ, ਇਹਦੀ ਇਹਦੀ ਮਾਂ ਦਾ, ਇਹਦੀ ਮਦਰ ਦਾ।
ਠੀਕ ਹੈ ਜੀ।
ਐਰਕਾ ਭਾਜੀ ਦਾ ਪਹਿਲਾ ਸੂਆ ਵਾ, ਖੀਰੀ ਆ ਮੂੰਹ ਦੀ।
ਵੀਰੇ ਰਿਕਾਰਡ ਤੇ ਆਪੇ ਰਹਿਣਾ ਉਹ ਹਨਾ, ਹੁਣ ਕਿਹਦੀ ਧੀ ਆ, ਗਾੜੀ ਖੀਰੀ ਸੂਣ ਦੀ ਆ ਹਨਾ।
ਹਾਂਜੀ ਹਾਂਜੀ ਹਾਂਜੀ। ਬਾਕੀ ਕੱਦ ਕਾਠ ਭਾਜੀ ਚੰਗਾ, ਵਜਨ ਲੋਡ ਵਾਲੀ ਆ।
ਤਾਂ ਕਿਹੜਾ ਵੀ ਵੀਰਾ ਲੈ ਜਾਊ ਕੋਈ ਚਾਰ ਪੰਜ ਸੂਏ ਚੋਗੇ ਫੇਰ ਰਕਮ ਜੇਬ ਵਿੱਚ ਹਨਾ।
ਹਾਂ, ਬਾਕੀ ਭਾਜੀ ਇੱਕ ਫਾਇਦਾ ਹੋ ਰਿਹਾ ਨਾ ਕਿ ਤਿੰਨ ਚਾਰ ਸੌ ਵੀ ਇਹਨੇ ਦੇ ਦੋਂਦੀ ਚੌਕੀ ਛਿੱਗੀ ਜੀ ਦੇ ਦੇ ਹਰਨੇ ਆ, ਤੇ ਜਦੋਂ ਜਵਾਨ ਲੱਗਣੀ ਉਦੋਂ ਨੂੰ ਤਾਂ ਉਦਾਂ ਇਹਨੇ ਕੋਈ ਪੰਜਵੇਂ ਛੇਵੇਂ ਸੂਏ ਹੋਣਾ ਤਾਂ ਨਾ।
ਹਾਂਜੀ ਛਿੱਗੀ ਜੀ, ਬਿਲਕੁਲ ਬਿਲਕੁਲ ਜੀ, ਹਾਂ ਬਿਲਕੁਲ ਜੀ। ਤਾਂ ਸੋਹਣੀ ਸੁਨੱਖੀ ਵੈੜ ਆ ਵੀਰੋ, ਚੈੱਕ ਕਰ ਲਓ
ਬਾਕੀ ਭਾਜੀ ਸਾਂਭੀ ਗਏ ਨੇ ਚੰਗੀ ਆ, ਜਿਹੜੇ ਵੀਰ ਕੋਈ ਬਹੁਤ ਤਗੜੀ ਵੈੜ ਸਾਂਭੀ ਉਹ ਵੀ ਬੜੀ ਨੇ ਵੈੜ, ਵਜਨ ਵਾਲੀ ਆ।
ਬਿਲਕੁਲ। ਤਾਂ ਵੀਰੇ ਇੱਕ ਤਾਂ ਇਹ
ਇਹ ਜੇ ਅੱਜ ਹੀ ਆਈ ਹੈ ਹੁਣੇ ਭਾਜੀ ਵੀਰ ਕੋਲ ਲਾਗੋ ਲਈ, ਤੇ ਚਲੋ ਤੁਹਾਡੇ ਨਾਲ ਮਿਲੇ, ਤੁਹਾਨੂੰ ਸੱਦ ਲਿਆ ਜੀ, ਬਣਾ ਲਈ ਵੀਡੀਓ ਆਪਣੀ ਕਿ ਨਹੀਂ।
ਹਾਂਜੀ ਬਿਲਕੁਲ। ਬਾਕੀ ਵੀਰੇ ਇਹਦੀ ਫੈਟ ਫੂਡ ਵੀ ਚੰਗੀ ਆ ਜੂ ਫਿਰ ਹਨਾ।
ਹਾਂਜੀ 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 ਹਾਂਜੀ। ਕਰਾਸ ਨੇ ਭਾਜੀ, ਕਰਾਸ ਦੀ ਫੈਟ ਚੰਗੀ।
ਕਰੋਸ, ਹਾਂ ਕਰੋਸ ਆ ਗਿਆ, ਜਰਸੀ ਸਾਹੀਵਾਲ ਚ ਪੱਖ ਰੱਖ ਗਈ ਆ ਤੇ ਚੰਗੇ ਸੀਮਨ ਦੀ ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ।
ਹਾਂਜੀ ਹਾਂਜੀ। ਹਾਂ ਨਾ ਭਾਜੀ। ਹਾਂਜੀ ਹਾਂਜੀ।
ਤੇ ਬਾਕੀ ਵੀਰਿਓ ਬੰਦ ਦੀ ਗੱਲ ਕਰੀਏ ਤਾਂ ਦਿਖ ਨਹੀਂ ਦਿਆ ਵਸ਼ੀ ਦਾ ਸ਼ਾਇਦ ਹੁੰਦਾ ਪਿਆ ਕਹਿੰਦੇ।
ਅਜੇ ਭਾਜੀ ਦਿਨ ਦਿਨ ਲੈਂਦੀ ਭਾਜੀ, ਦਿਨ ਕੱਢਦੀ ਆ।
ਬਿਲਕੁਲ ਸੋਹਣੀ ਵੈੜ ਆ।
ਹਾਂਜੀ ਹਾਂਜੀ, ਸੋਹਣੀ ਵੈੜ ਆ।
ਤਾਂ ਵੀਰੇ ਇਹਦਾ ਤੋਰਾ ਵਿਖਾ ਦਈਏ ਹਨਾ, ਖੋਲੋ।
ਲਓ ਭਾਜੀ ਖੋਲ।
ਵੇਖੋ ਵੀਰੇ ਤੋਰਾ ਚੈੱਕ ਕਰ ਲਿਓ, ਦਿਨ ਹਜੇ ਤਕਰੀਬਨ ਫਿਰ ਵੀਰੇ ਹਜੇ ਲੈ ਜੂ ਹਨਾ।
ਦੇਣ ਭਾਈ। ਹਾਂਜੀ ਹਾਂਜੀ ਹਾਂਜੀ, ਦੇਣ ਭਾਜੀ ਕੱਢ ਜੀ।
ਤੇ ਚਲੋ ਜਿਹੜਾ ਵੀਰਾ ਸਾਂਭ ਲੂਗਾ, ਇਹ ਆ ਕਿ
ਬਿਲਕੁਲ ਬਿਲਕੁਲ ਜੀ। ਬਾਕੀ ਭਾਜੀ ਪਹਿਲਾਂ ਨਹੀਂ ਵੱਛੀ ਦੁੱਧ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਭਰ ਜੇ, ਭਾਵੇਂ ਕੋਈ ਚੰਗੀ ਸੇਵਾ ਕਰ ਜੇ ਤੇ ਭਾਵੇਂ ਵੀਹ ਨੂੰ ਹੱਥ ਮਾਰ ਜੇ। ਬਾਕੀ ਦੁੱਧ ਸੇਵਾ ਦਾ ਵਾ, ਚੰਗੀ ਸੇਵਾ ਕਰੇਗਾ।
ਬਿਲਕੁਲ ਸੋਹਣੀ ਵੱਛੀ ਵੀਰੇ।
ਬਾਕੀ ਭਾਜੀ ਰਿਕਾਰਡ ਵਾਲੀ ਵੱਛੀ ਇਹ ਵੀ।
ਨਾਲੇ ਵੀਰੇ ਇਹਨੇ ਜਿੰਨਾ ਵੀ ਦੇਣਾ ਦੇਣਾ ਮਈਆਂ ਵਰਗਾ ਹਨਾ ਦੁੱਧ, ਫੈਂਟ ਚੰਗੀ ਆਊ।
ਹਾਂ, ਦੁੱਧ ਮਈਆਂ ਦੇ ਉੱਥੇ ਨਾ ਖੁੱਲੀ ਛੱਡੀ ਭਾਜੀ, ਫਿਰ ਇੱਥੇ ਝੱਬੂ ਝੁੱਬੂ ਪਾਇਆ, ਝੱਬੂ ਦੀ ਵੀ ਔਲ ਕਰਦੀ ਹੈ ਥੋੜੀ ਜੀ।
ਠੀਕ ਹੈ। ਆ ਫਿਰ ਪਸ਼ੂ ਕਰਦਾ ਜੀ, ਥਣ ਬੜਾ ਪਿਆਰਾ ਲੱਗਿਆ ਤੇ ਜਿੰਨੀ ਗਾਂ ਨੂੰ ਬਣੀ ਉਨੀ ਪਛਾਣ ਨੂੰ ਖੁੱਲੂਗੀ ਵੱਛੀ ਹਨਾ ਜੀ।
ਹਾਂਜੀ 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 ਹਾਂਜੀ, ਉਹਨੂੰ ਹੀ ਬਲਾ। ਅਜੇ ਦਿਨ ਭਾਜੀ ਸ਼ਹਿਦ ਆਉਣ ਡਿਆ ਵਾ, ਕੋਈ ਪੂੜਾ ਨਹੀਂ ਭੰਨਿਆ ਵੱਛੀ ਨੇ।
ਹੂੰ ਹਾਂ, ਬਲੈਲਰ ਲਾ ਦੋ ਵੀਰੇ।
ਦਿਨ ਦਸ ਕੱਢ ਜੇਗੀ ਵੱਛੀ, ਬਲੈਲੜ ਲਾ ਦੇਗੀ ਥੱਲੇ ਚੰਗਾ ਵਾ।
ਵੇਖੋ ਵੀਰੇ ਬਹੁਤ ਹੀ ਚੰਗੀ।
ਹਾਂਜੀ ਹਾਂਜੀ।
ਤਾਂ ਵੀਰੇ ਇਹਦੇ ਰੇਟ ਦੀ ਗੱਲ ਕਰੀਏ ਤਾਂ ਆਪਾਂ ਇਹ ਵੇਟ ਕਿੰਨੇ ਦੀ ਹੁਣ ਦੇ ਦੇਣੀ ਆ?
ਇਹ ਭਾਜੀ ਰੇਟ ਬਿਲਕੁਲ ਜਾਇਜ਼ ਕਰਨਾ ਜੀ।
ਹਾਂਜੀ
ਉਦਾਂ ਭਾਜੀ ਇਹੋ ਜਿਹੀ ਵੱਛੀਆਂ ਹੱਕ ਅੱਸੀ ਪਚਾਸੀ ਦੇ ਵੀ ਰੱਖਦੀਆਂ ਨੇ, ਆਪਾਂ ਉਹ ਗੱਲਾਂ ਨਹੀਂ ਕਰਨੀਆਂ, ਬਿਲਕੁਲ ਜਾਇਜ਼ ਹੀ ਪਾ ਦੇਣੀ ਹੈ ਵੀਡੀਓ ਤੇ ਕਿ ਪਹਿਲੇ ਫੋਨ ਤੇ ਵੱਛੀ ਜਾਵੇ ਹਨਾ।
ਹਾਂਜੀ ਬਿਲਕੁਲ ਜਾਇਜ਼ ਜੀ, ਬਿਲਕੁਲ ਜਾਇਜ਼, ਪਹਿਲੇ ਫੋਨ ਤੇ ਬਿਲਕੁਲ।
ਹਾਂਜੀ ਹਾਂਜੀ। ਵੀਰੇ ਸੱਤਰ ਦੀ ਦੇ ਦਈਏ।
ਸੱਤਰ ਦੀ ਠੀਕ ਆ।
ਹਾਂਜੀ
ਹੋਰ ਛੋਟ ਛੱਪਾ ਹੋ ਜੂ ਵੀਰੇ?
ਭਾਜੀ ਪੈਂਹਠ ਦੀ ਵੱਛੀ ਦੇ ਦਾਂਗੇ, ਪੈਂਹਠ ਦੀ ਵੱਛੀ ਦੇ ਦਾਂਗੇ ਜੈਸ ਨੂੰ।
ਪੈਂਹਠ ਦੀ, ਕਿਆ ਬਾਤ ਹੈ। ਵੇਖੋ ਵੀਰੇ, ਵੈਸੇ ਵੀ ਇਹ ਇਲਾਕੇ ਦਾ ਵੀਰਾਂ ਦਾ ਰੇਟ ਜਾਇਜ਼ ਮੰਨਿਆ ਜਾਂਦਾ ਕਿ ਇਧਰੋਂ ਪਸ਼ੂ ਜਾਇਜ਼ ਨਿਕਲਦੇ।
ਹਾਂਜੀ ਹਾਂਜੀ। ਬਾਕੀ ਆਪਣੀ ਬਿਲਕੁਲ ਵੱਡੀ ਵੈੜ ਹੈ ਭਾਜੀ, ਕੋਈ ਛੋਟੀ ਛੋਟੀ ਨਾ ਸਮਝੇ ਵੈੜ ਨੂੰ, ਵੱਡੀ ਆ, ਵੱਡੀ ਵੱਡੀ ਵੈੜ ਹੈ, ਕੋਈ ਛੋਟੀ ਨਾ ਸਮਝੇ ਵੈੜ ਨੂੰ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਉਹ ਖੀਰੀ ਵੈੜ ਆ ਤਾਂ ਚੰਗੇ ਰਿਕਾਰਡ ਵਾਲੀ, ਇਹਦੀ ਮਾਂ ਦਾ ਵੀ ਚੰਗਾ ਰਿਕਾਰਡ ਕਿਵੇਂ ਵੀਰੇ ਨੇ ਦੱਸਤਾ, ਉਹ ਤਾਂ ਥਣ ਲੇਵਾ ਹੀ ਇਹਦਾ ਦੱਸੀ ਜਾਂਦਾ ਕਿ ਇਹਨੇ ਕਿੰਨਾ ਦੁੱਧ ਚਵਾ ਜਾਣਾ।
ਖੀਰੀ ਵੈੜ ਹੈ ਭਾਜੀ ਬਾਕੀ ਬਿਲਕੁਲ।
ਤੇ ਪੈਂਹਠ ਬਿਲਕੁਲ ਵੀਰੇ ਹਾਂ ਮੰਗਣ ਨੂੰ ਭਾਵੇਂ ਇਹੋ ਜਿਹੀ ਸੁਥਰੀ ਵੱਛੀ ਦਾ ਮੁੱਲ ਹੀ ਕੋਈ ਨਹੀਂ,
ਹਾਂਜੀ ਹਾਂਜੀ ਹਾਂਜੀ। ਕੋਈ ਮੁੱਲ ਨਹੀਂ ਭਾਜੀ, ਇਹੋ ਜਿਹੀ ਵੱਛੀਆਂ ਆਪਾਂ ਆਪ ਵੇਚੀਆਂ ਲਿਆ ਕੇ ਅੱਸੀ ਅੱਸੀ ਪਚਾਸੀ ਪਚਾਸੀ ਦੀ ਵੇਚੀਆਂ ਨੇ। ਬਾਕੀ ਆਪਣੀ ਵੀਡੀਓ ਪਹਿਲੀ ਮੈਂ ਬਿਲਕੁਲ ਜਾਇਜ਼ ਰੇਟ ਹੀ ਪਾਉਣਾ ਵਾ।
ਬਿਲਕੁਲ ਜਾਇਜ਼ ਹੀ ਹਨਾ।
ਹਾਂ ਹਾਂਜੀ ਹਾਂਜੀ।
ਹਰੇਕ ਵੀਡੀਓ 'ਚ ਇਦਾਂ ਹੀ ਰੱਖਿਓ ਹਨਾ, ਜੋ ਵਪਾਰੀ ਵੀਰ ਹੀ ਖਰੀਦ ਕਰ ਲੈਣਾ, ਕੱਲ ਨੂੰ ਟੁੱਕੀ ਭਾਵੇਂ ਕੋਈ ਵੀਰਾ ਪਝੱਤਰ ਦੀ ਵੇਚ ਜੇ, ਉਹ ਆਪੋ ਆਪਣੀ ਵੇਚ ਵੀਰਾਂ ਦੀ ਹਨਾ।
ਨਹੀਂ ਨਹੀਂ, ਕੋਈ ਗੱਲ ਭਾਜੀ, ਜਾਇਜ਼ ਹੀ ਰੇਟ। ਹਾਂਜੀ ਹਾਂਜੀ ਹਾਂਜੀ। ਬਾਕੀ ਭਾਜੀ ਇਹ ਵਪਾਰੀ ਵੀ ਲੈ ਜੇ, ਕੋਈ ਘਰ ਵਾਲਾ ਵੀ ਲੈ ਜੇ, ਸਾਂਭੇਗਾ ਵੱਛੀ ਭਾਜੀ, ਸਾਰਿਆਂ ਨੂੰ ਲੈਣਾ ਦੇ ਕੇ ਜਾਏਗੀ।
ਬਿਲਕੁਲ ਬਿਲਕੁਲ। ਹੁਣ ਵੀਰੇ ਆਪਾਂ ਇਦਾਂ ਕਰ ਦਈਏ, ਪੈਂਹਠ ਚੋਂ ਕਰ ਦਈਏ ਛੋਟ,
ਬਾਕੀ ਭਾਈ ਤੁਸੀਂ ਕਰਾ ਲਓ, ਤੁਸੀਂ ਆਏ ਜੇ, ਜੋ ਦਿਲ ਕਰਦਾ ਕਰ ਦੋ ਭਾਜੀ, ਤੁਹਾਡੀ ਨਹੀਂ ਮੋੜ ਨਹੀਂ, ਜਿੱਦਾਂ ਤੁਸੀਂ ਕਹਿ ਦੋਗੇ।
ਹਾਂ ਨਾ ਕਰ ਦਈਏ ਇੱਕ ਹੀ ਵੀਰੇ, ਦੋ ਤਿੰਨ ਬਾਹਠ ਹਾਂ ਨਾ ਵੀਰੇ,
ਚਲੋ ਹੈ ਤਾਂ ਧੱਕਾ ਹੀ ਆ, ਪਰ ਬਾਕੀ ਤੁਸੀਂ ਆਏ ਜੇ ਭਾਜੀ ਦੇ ਦਾਂਗੇ, ਬਾਹਰ ਦੀ ਦੇ ਦਾਂਗੇ, ਕੋਈ ਗੱਲ ਨਹੀਂ, ਵੱਛੀ ਭਾਜੀ ਦੇ ਦਾਂਗੇ।
ਬਾਹਠ ਹਜ਼ਾਰ ਦੀ ਹਨਾ, ਬਾਹਠ ਦੀ। ਬਾਕੀ ਕੋਈ ਫੋਨ ਲਾ ਲੇ, ਮੋੜਦੇ ਨਹੀਂ ਕਿਸੇ ਨੂੰ ਹਨਾ।
ਮੋੜ ਦੇ ਨਹੀਂ ਭਾਜੀ, ਕੋਈ ਕਰ ਲਾਂਗੇ, ਕੋਈ ਗੱਲ ਨਹੀਂ।
ਤਾਂ ਵੀਰੇ ਉਹ ਬਾਹਠ ਹਜ਼ਾਰ ਚ ਵੀ ਮਾਨਤਾਨ ਹੋ ਜੂ ਤਾਂ ਛੋੜ ਛੱਪਾ।
ਬਾਕੀ ਭਾਜੀ ਬਾਹਰ ਤੋਂ ਛੋੜ ਛੱਪਾ ਹੀ ਹੋਣਾ ਜੇ। ਹਾਂਜੀ ਹਾਂਜੀ।
ਬਾਕੀ ਵੀਰੇ ਨਾਲੇ ਕਿਸੇ ਨੇ ਇਹ ਲੱਲੀ ਮੈਂ ਲੱਲੀ ਇੱਕ ਬਰਾਬਰ ਹਨਾ, ਖੀਰੀ ਆ ਬਿਲਕੁਲ।
ਇੱਕ ਬਰਾਬਰ ਹੈ ਭਾਜੀ, ਇੱਕ ਬਰਾਬਰ। ਬਾਕੀ ਭਾਜੀ ਇਹਦੀ ਖੀਰੀ ਆ ਅਜੇ, ਖੀਰੀ ਇੱਕ ਦੋ ਅੰਦਰ ਇੱਕੋ ਦੰਦ ਭੰਨਿਆ ਵਾ।
ਹਾਂਜੀ
ਬਾਕੀ ਵੱਛੀ ਨੇ ਚੌਗੀ ਲੱਗਣਾ, ਛਿੱਗੀ ਲੱਗਣਾ, ਤਿੰਨ ਚਾਰ ਸੌ ਵੀ ਇਦਾਂ ਕੱਢ ਜਣੇ ਵੱਛੀ ਨੇ।
ਬਿਲਕੁਲ ਬਿਲਕੁਲ ਜੀ,
ਹਾਂ, ਬਾਕੀ ਭਾਜੀ ਸੇ ਦੁੱਧ ਸੇਵਾ ਦਾ ਵਾ, ਸੇਵਾ ਕੋਈ ਚੰਗੀ ਕਰ ਲੇਗਾ ਤਾਂ ਦੁੱਧ ਭਰ ਜਾਏਗੀ ਚੰਗਾ।
ਸੇਵਾ ਦਾ ਹਾਂ ਦੁੱਧ ਪਾਏ ਦਾ ਵੀਰੇ ਗਾੜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ ਹਾਂ ਨਾ ਬਾਹਠ ਹਜ਼ਾਰ ਦੀ ਹੋ ਜੂ, ਬਾਕੀ ਫੋਨ ਜ਼ਰੂਰ ਲਾ ਲਿਓ ਕਿਉਂਕਿ ਵੀਰ ਮੋੜਦਾ ਨਹੀਂ।
ਫੋਨ ਭਾਜੀ ਮੋੜਦਾ ਨਹੀਂ ਭਾਜੀ
ਤਾਂ ਗੱਲ ਕਰੀਏ ਤਾਂ ਵੱਛੀ ਦੀ ਉਮਰ ਦੇ ਹਿਸਾਬ ਨਾਲ ਲੇਵੇ ਦੀ ਗੱਲ ਕਰੀਏ ਤਾਂ ਹਜੇ ਤਿਆਰ ਹੋਣਾ।
ਅਜੇ ਭਾਜੀ ਕੋਈ ਸਤਾਰਾਂ ਅਠਾਰਾਂ ਮਹੀਨੇ ਦੀ ਵੱਛੀ ਆ ਆਪ ਵੀ, ਤੇ ਖੀਰੀ ਸੂਣ ਡਈ ਆ, ਨਹੀਂ ਤੇ ਖੀਰੀਆਂ ਸੂੰਦੀਆਂ ਨਹੀਂ ਆ ਭਾਜੀ।
ਬਿਲਕੁਲ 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 ਬਿਲਕੁਲ, ਕਿਉਂਕਿ ਤੁਸੀਂ ਫਿਰ ਫਾਰਮ 'ਚ ਜ਼ਿਆਦਾ ਤੁਸੀਂ ਦੱਸਣ ਦੇ ਪਸ਼ੂ ਆਪਾਂ ਲੈਣਾ ਸਾਫ਼ ਤੇ ਜ਼ਿਆਦਾ ਫਾਰਮ ਤੋਂ ਖਰੀਦ ਕਰਨੀ ਤੇ ਫਿਰ ਵੀਰੇ ਐਵੇਂ ਦਾ ਪਸ਼ੂ ਮਿਲਣਾ ਆਪਾਂ ਨੂੰ ਹਨਾ ਸੁਥਰਾ।
ਹਾਂਜੀ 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 ਹਾਂਜੀ। ਬਿਲਕੁਲ ਬਿਲਕੁਲ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਬਾਕੀ ਵੀਰਾਂ ਨੂੰ ਇਹੋ ਬੇਨਤੀ ਹੈ ਵੀਰੇ ਫੋਨ ਜ਼ਰੂਰ ਲਾ ਲਿਓ ਜੀ।
ਆ ਜਾ ਕਰ, ਆ ਜਾ।
ਤਾਂ ਰੇਟ ਵੀਰੇ ਦਾ ਜਾਇਜ਼ ਆ।
ਇੱਕ ਆਪਣਾ ਇਹ ਭਰਾ ਉਹ ਲਾਗੇ ਦਾ।
ਉਹ ਨਹੀਂ ਨਹੀਂ ਨਹੀਂ, ਉਹ ਕੋਈ ਕੋਈ ਗੱਲ।
ਠੀਕ ਹੈ ਜੀ, ਆ ਜਾਓ ਆ ਜਾਓ।
ਹਾਂਜੀ ਹਾਂਜੀ। ਇਹ ਵੀ ਪਸ਼ੂ ਪੁਸ਼ੂ ਚਲੋ ਹੱਲ ਕੋ ਹੱਲ ਦੇ ਦੂ ਦਿੰਦਾ ਵਾ ਮੇਰਾ ਵੀਰ।
ਹਾਂ ਠੀਕ ਹੈ ਜੀ, ਠੀਕ ਹੈ ਜੀ। ਹੋਰ ਵੀਰੇ ਕੀ ਹਾਲ ਚਾਲ ਜੀ?
ਬਸ ਵਧੀਆ ਵਧੀਆ ਕੁਲਜਿੰਦਰ ਭਾਜੀ, ਤੁਸੀਂ ਸੁਣਾਓ?
ਵਧੀਆ ਵੀਰੇ, ਵਧੀਆ ਵੀਰੇ ਵਧੀਆ। ਤਾਂ ਪਸ਼ੂ ਫਿਰ ਵੀਰੇ ਰੱਖੋ ਹੁਣ ਖਿੱਚ ਕੇ ਕੰਮ ਹਨਾ,
ਵਧੀਆ ਚਾਹੀਦਾ ਹੈ।
ਕੋਈ ਗੱਲ ਨਹੀਂ ਭਾਜੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਕਹਿੰਦਾ ਭਾਜੀ।
ਤੁਹਾਡੇ ਤੁਹਾਡੇ ਕੋਲ ਹੀ ਆ
ਹਾਂਜੀ, ਨਹੀਂ ਨਹੀਂ,
ਹਾਂਜੀ,
ਹੁਣ, ਤੇ ਰੇਟ ਤੁਹਾਡਾ ਜਾਇਜ਼ ਆ ਜੋ।
ਕੋਈ ਗੱਲ ਨਹੀਂ ਭਾਜੀ।
ਰੇਟ ਬਿਲਕੁਲ ਵੀਰ ਜੀ ਜਾਇਜ਼ ਪਾਤਾ ਜੀ।
ਚਲੋ ਜੀ ਜਾਇਜ਼,
ਉਦਾਂ ਤਾਂ ਭਾਵੇਂ ਵੀਰ ਜੀ ਪਝੱਤਰ ਹੀ ਪਾਉਂਦੇ ਤਾਂ ਵੀ ਵੱਛੀ ਵੇਚਦੀ ਆ, ਜਿੱਦਾਂ ਥਣ ਲੱਗਾ ਸੀ ਗੂੰਦ ਆਉਂਦੀ ਵੱਛੀ ਦੇ।
ਬਿਲਕੁਲ ਬਿਲਕੁਲ। ਪਤਾ ਕੀ ਆ ਵੀਰੇ, ਹਾਂ ਨਾਲੇ ਪਲੂਣ ਆ, ਨਵਾਂ ਪਸ਼ੂ
ਹਾਂਜੀ,
ਬਾਕੀ ਭਾਜੀ
ਆ।
ਬੱਚਾ ਜੰਮੀ ਪਲੀ ਆ
ਜੇ ਕੋਈ ਮੰਨਿਆ ਜਾਵੇ ਨਾ ਕਿ
ਉਹ ਨਹੀਂ ਹੈਗੀ
ਵੱਛੀ ਪੂਰੀ।
ਇੱਕ ਗੱਲ ਮੰਨੇ ਲਏ,
ਵੀ ਜਿਹੜੀ ਲੱਤਾਂ ਲੱਤਾਂ ਲੁੱਤਾਂ ਮਾਰੇ, ਉਹ ਚੱਕਰ ਨਹੀਂ, ਵੱਛੀ
ਨਾ।
ਬਿਲਕੁਲ, ਵੀ ਦੂਜੇ ਤੀਜੇ ਸੂਏ ਚੌਥੇ ਸੂਏ ਪਸ਼ੂ ਆ, ਤਾਂ ਕਈ ਤਾਂ ਵੇਚਦੇ ਆ ਕਿ ਕੋਈ ਨੁਕਸ ਨਾ ਹੋਵੇ ਹਨਾ।
ਠੰਡੀ ਆ। ਹਾਂਜੀ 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 ਹਾਂਜੀ,
ਹਾਂਜੀ ਹਾਂਜੀ,
ਬਿਲਕੁਲ ਬਿਲਕੁਲ ਬਿਲਕੁਲ,
ਤੇ ਕਿਹੜਾ ਸੁਥਰਾ ਪਸ਼ੂ ਨਵਾਂ ਮਿਲ ਜਾਣਾ, ਉਹਦੇ ਨਾਲ ਦੀ ਰੀਸ ਨਹੀਂ ਕਿਤੇ ਵੀ ਹਨਾ।
ਸਹੀ ਗੱਲ ਹੈ, ਸਹੀ ਗੱਲ ਹੈ ਭਾਜੀ।
ਸਹੀ ਸਹੀ ਗੱਲ।
ਇਹਦੀ ਡਿਮਾਂਡ ਬਹੁਤ ਹੁੰਦੀ ਆ ਨਵੇਂ ਖੀਰੇ ਦੋਂਦੇ ਦੀ ਵੱਛੀਆਂ ਦੀ ਵੀ ਡਿਮਾਂਡ ਹੁੰਦੀ ਆ।
ਹਾਂ,
ਜੇ ਆਪਾਂ ਝੋਟੀਆਂ ਦੀ ਗੱਲ ਕਰੀਏ ਕਿਦਾਂ ਖੀਰੀਆਂ ਖੂਰੀਆਂ ਦੀ ਡਿਮਾਂਡ ਹੁੰਦੀ ਆ, ਨਵੇਂ ਪਸ਼ੂ ਦਾ ਵੀਰੇ ਵਾਧਾ ਹਨਾ।
ਮੈਂ ਕਹਿੰਦਾ ਭਾਜੀ ਜਿੱਦਾਂ ਜਿੱਦਾਂ ਉਮਰ ਇਹਦੀ ਤੇ ਮਾੜੀ ਜੀ ਕਰਾਸ ਆ, ਸਿਆਲ ਦੇ ਵਿੱਚ ਇਹੋ ਹੀ ਬੜਾ ਖਾਂਦੀਆਂ, ਨਾ ਕੋਈ ਠੰਡ ਦੀ ਗੱਲ ਨਾ ਕੋਈ ਗੱਲ ਬਾਤ।
ਬਿਲਕੁਲ ਬਿਲਕੁਲ,
ਬਾਕੀ ਭਾਜੀ ਗਰਮੀ ਨਹੀਂ ਮਨਾਉਣੀ ਇਹਨੇ, ਨਾ ਕੋਈ ਠੰਡ ਆ।
ਗਰਮੀ ਨਹੀਂ, ਬਿਲਕੁਲ ਬਿਲਕੁਲ, ਹਾਂ
ਬਾਕੀ ਦੁੱਧ ਜਿੰਨਾ ਵੰਡ ਛੰਡ ਭਾਜੀ ਪਾਵਾਂਗੇ, ਉਹਨਾਂ ਨੇ ਦੁੱਧ ਦੇ ਦੇਣਾ ਵਾ।
ਬਿਲਕੁਲ, ਹਾਂ
ਬਸ ਬਸ,
ਸਹੀ ਗੱਲ ਕਿ ਨਹੀਂ?
ਨਹੀਂ ਸੋਹਣੀ ਵੈੜ ਆ ਤੇ।
ਉਮਰ ਚੰਗੀ ਆ।
ਬਾਕੀ ਭਾਜੀ ਰਿਕਾਰਡ ਵਾਲੀ ਆ, ਬਾਕੀ ਰਿਕਾਰਡ ਵਾਲੀ ਵੱਛੀ ਆ।
ਅੱਛਾ ਜੀ, ਬਿਲਕੁਲ। ਤਾਂ ਬਾਕੀ ਵੀਰਾਂ ਨੂੰ ਇਹ ਵੀ ਬੇਨਤੀ ਹੈ ਕਿ ਵੀਰੇ ਤੁਸੀਂ ਹੋਰ ਵੀ ਫੋਨ ਲਾਇਓ, ਹੋਰ ਵੀ ਵੀਰ ਕੋਲੇ ਪਸ਼ੂ ਆਉਂਦੇ ਰਹਿੰਦੇ ਇਹਨਾਂ ਕੋਲੇ, ਤਾਂ ਹੁੰਦੇ ਸਾਫ ਸੁਥਰੇ ਆ, ਰੇਟ ਜਾਇਜ਼ ਹੁੰਦਾ।
ਹਾਂਜੀ ਹਾਂਜੀ
ਹਾਂਜੀ
ਤਾਂ ਇਹ ਵੀ ਵੀਰਾ ਕਹਿੰਦਾ ਹੁਣ ਹਾਂ ਨਾ ਬਾਹਠ ਦੀ, ਬਾਕੀ ਫੋਨ ਜ਼ਰੂਰ ਲਾਇਓ ਜੀ।
ਹਾਂਜੀ
ਹਾਂਜੀ ਹਾਂਜੀ,
ਤੇ ਬਾਕੀ ਵੀਰਾਂ ਨੂੰ ਇਹੋ ਬੇਨਤੀ ਹੈ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਹਨਾ ਜੀ,
ਹਾਂਜੀ।
ਹਾਂਜੀ ਹਾਂਜੀ
ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਐਡਰੈਸ ਇੱਕ ਵਾਰੀ ਆਪਣਾ ਦੱਸਿਓ।
ਐਡਰੈਸ ਭਾਜੀ, ਨਾਮ ਜੁਗਰਾਜ ਸਿੰਘ ਆ, ਪਿੰਡ ਸਪਰਾਂ ਕੋਠੀ ਜੇ ਤੇ ਜ਼ਿਲ੍ਹਾ ਗੁਰਦਾਸਪੁਰ ਹੈ, ਤਹਿਸੀਲ ਕਲਾਨੌਰ ਜੇ।
ਹਾਂਜੀ ਹਾਂਜੀ,
ਨੰਬਰ ਭਾਜੀ ਸਤੱਤਰ ਦਸ ਚੁਹੱਤਰ ਛੱਬੀ ਉਨੱਤੀ ਜੇ।
ਠੀਕ ਹੈ ਜੀ, ਠੀਕ ਆ, ਨਰਾਂ ਵਾਲੀ,
ਨੇੜੇ ਭਾਜੀ ਆਪਣੇ ਨਾੜਾ ਨਹੀਂ ਲੱਗਦਾ ਜੇ। ਹਾਂਜੀ, ਰੋਡ ਦੇ ਉੱਪਰ ਪਿੰਡ ਆ, ਮੇਨ ਰੋਡ ਦੇ ਉੱਪਰ ਹੀ।
ਬਿਲਕੁਲ, ਹਾਂ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਭਾਈ, ਸਤਿ।